ਫਾਜ਼ਿਲਕਾ ਤੋਂ ਕੋਈ ਮੈਂ 2 ਕਿਲੋਮੀਟਰ, 3 ਕਿਲੋਮੀਟਰ ਦੂਰ ਬਾਹਰ ਹੈ। ਇਹ ਰਸਤਾ ਉਹੀ ਹੈ ਜਿੱਥੇ ਕਾਵਾਂ ਵਾਲੀ ਨੂੰ ਜਾਂਦਾ ਹੈ ਤੇ ਇੱਥੇ ਨਵਾਂ ਸਲੇਮ ਸ਼ਾਹ ਡਰੇਨ ਹੈ। ਇਹ ਤੁਹਾਨੂੰ ਮੈਂ ਦਿਖਾਉਣਾ, ਪਿੱਛੋਂ ਡਰੇਨ ਆ ਰਹੀ ਹੈ ਜਿਹੜੀ, ਇਹਦੀ ਸਥਿਤੀ ਬੜੀ ਨਾਜ਼ੁਕ ਹੋਈ ਪਈ ਹੈ ਤੇ ਲੋਕ ਆਪਣੇ ਆਪ ਹੀ ਦੇਖ ਰਹੇ ਹੋ ਕਿ ਉਮਰ ਦਾ ਕੋਈ ਤਕਾਜ਼ਾ ਨਹੀਂ, ਹੋਰ ਕੁਝ ਨਹੀਂ, ਆਪਦੀ ਪਹੁੰਚ ਜਿਹੋ ਜਿਹਾ ਆਪਦੇ ਕੋਲੇ ਟਰੈਕਟਰ ਆ ਲੈ ਕੇ ਜਿਹੜਾ ਉੱਥੋਂ ਮਿੱਟੀ ਲਿਆ ਕੇ ਇੱਥੇ ਸਿੱਟੀ ਜਾਂਦੀ ਆ, ਦੂਜਾ ਟਰੈਕਟਰ ਅੱਗੇ ਲੈ ਕੇ ਜਾ ਰਿਹਾ। ਘਰਾਂ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਪੈਦਾ ਹੋ ਗਿਆ। ਨੀਵੇਂ ਥਾਵਾਂ ਤੋਂ ਆਹ ਪਿੰਡ ਜਿਹੜਾ ਹੈਗਾ ਇੱਧਰ, ਲੋਕਾਂ ਨੇ ਆਪਣੀ ਜਿਹੜੇ ਆ ਸਮਾਨ ਬਾਹਰ ਕੱਢ ਲਿਆ। ਅੱਗੇ ਵੀ ਜੇਕਰ ਤੁਹਾਨੂੰ ਦਿਖਾਵਾਂ ਪਹਿਲਾਂ, ਲੋਕਾਂ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣ ਗਿਆ। ਜਿੰਨਾ ਜਿਹਦੇ ਕੋਲੇ ਚੱਲਦਾ ਕਿ ਆਹ ਪਾਸਾ ਵੀ ਜੋ ਵੀ ਮਿਲਦਾ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਸੋ
ਘਰਾਂ 'ਚ ਬਹੁਤ ਮਾੜਾ ਹੈ ਮਾਹੌਲ। ਕਿਉਂ ਇਦੋਂ ਟੁੱਟਦਾ, ਅੱਗੇ ਟੁੱਟਾ ਸੀ ਤੇ ਪਰ ਸਾਨੂੰ ਕੋਈ ਸ਼ੈ ਨਹੀਂ ਮਿਲੀ, ਸਾਡੇ ਮਕਾਨ ਸਾਰੇ ਡਿੱਗ ਗਏ। ਤੇ ਐਤਕੀ ਹੁਣ ਮਸੇ ਉਹ ਮਿੰਨਤ ਮੁੰਨਤ ਕਰਕੇ ਜੇਸੀਬੀ ਮੰਗਾਈ ਤੇ ਆਹ ਮਾੜਾ ਮੋਟਾ ਬੰਨ ਬੁੰਨ ਜੀ ਲਾਈ ਖੜੇ। ਜੀ। ਰਾਤ ਦਿਨ ਅਸੀਂ ਬੁੱਢੇ ਬੰਦੇ ਇੱਥੇ ਬੈਠੇ।
ਸੋ ਬੰਨ੍ਹ ਦੀ ਵੀ ਜੇਕਰ ਮੈਂ ਸਥਿਤੀ ਦਿਖਾਵਾਂ, ਇੱਥੋਂ ਤੁਸੀਂ ਦੇਖੋ ਕਿ ਸਥਿਤੀ ਬਿਲਕੁਲ ਨੱਕੋ ਨੱਕ ਭਰਿਆ ਹੋਇਆ। ਇਹ ਸਲੇਮ ਸ਼ਾਹ, ਨਵਾਂ ਸਲੇਮ ਸ਼ਾਹ ਡਰੇਨ ਹੈ। ਆਹ ਦੇਖੋ, ਬਿਲਕੁਲ ਤੁਸੀਂ ਮੇਰੀ ਉਂਗਲ ਦੇ ਉੱਤੇ ਦੇਖੋਗੇ, ਕੋਈ ਬਾਹਲਾ ਲੰਮਾ ਚੌੜਾ ਨਹੀਂ, ਅੱਗੇ ਵੀ ਘਾਰੇ ਪਏ ਹੋਏ ਨੇ। ਬੰਨ੍ਹ ਕੋਈ ਐਡਾ ਮਜ਼ਬੂਤ ਨਹੀਂ ਹੈ ਜੇਕਰ ਆਪਾਂ ਗੱਲ ਕਰੀਏ ਤਾਂ। ਬਿਲਕੁਲ ਆਹ ਦੇਖੋ, ਪਟੜੀ ਕੋਈ ਬਾਹਲੀ ਮਜ਼ਬੂਤ ਨਜ਼ਰ ਨਹੀਂ ਆਉਂਦੀ ਤੇ ਇੱਥੇ ਕੋਈ 25-30 ਫੁੱਟ ਡੂੰਘਾ ਟੋਆ ਜਿਹੜਾ ਹੈਗਾ ਤੁਹਾਨੂੰ ਬਿਲਕੁਲ ਨਾਲ ਦੇਖਣ ਨੂੰ ਮਿਲੇਗਾ। ਇਸੇ ਤਰ੍ਹਾਂ ਹੀ ਅੱਜ ਇੱਥੋਂ ਮਿੱਟੀ ਚੱਕੀ ਜਾ ਰਹੀ ਹੈ, ਸੀਮਤ ਸਾਧਨ ਨੇ ਬਿਲਕੁਲ ਇੱਥੇ ਜਿਹੜਾ ਹੈਗਾ ਇਹ ਪਾਣੀ। ਦੱਸੋ ਜੀ, ਕਿੰਨੇ ਕੁ ਘਰ ਇਹ ਜਿਹੜੇ ਡਰ ਦੇ ਮਾਹੌਲ 'ਚ ਨੇ ਇਸ ਵਕਤ?
ਇੱਥੇ ਆ ਸਾਰਾ ਪਿੰਡ ਹੀ ਵੇਖੋ ਜੀ, ਆ ਇਹ ਪਾਣੀ ਕਿੰਨਾ ਉੱਚਾ ਖੜਾ ਹੈ ਤੇ ਪਿੰਡ ਕਿੰਨਾ ਨੀਵਾਂ ਹੈ।
ਕਿਹੜਾ ਪਿੰਡ ਹੈ ਜੀ?
ਇਹ ਨਵਾਂ ਸਲੇਮ ਸ਼ਾਹ।
ਜੀ। ਹਾਂ। ਤੇ ਡਰੇਨ ਦਾ ਕੀ ਨਾਂ ਇਹਦਾ?
ਇਹਦਾ ਡਰੇਨ ਦੇ ਨਾਂ ਦਾ ਨਹੀਂ ਪਤਾ, ਇਹ ਸੇਮ ਨਾਲਾ ਕੱਢਿਆ ਹੋਇਆ ਪਾਣੀ, ਇਹ ਕਿਹੜਾ ਓਵਰਫਲੋ ਹੁੰਦਾ ਨਾ
ਕਿ ਪਿੱਛੋਂ?
ਹਾਂ। ਉਹ ਪਾਣੀ ਇਹਦੇ ਚ ਆਉਂਦਾ।
ਤੇ ਤੁਸੀਂ ਇਹ ਰਾਖੀ ਲਈ ਖੜੇ ਹੋ ਫਿਰ ਇੱਥੇ?
ਇਹ ਸਾਰੇ ਰਾਖੀ ਲਈ ਹੈ, ਸਾਰੇ ਵੀ ਕਿਧਰੇ ਟੁੱਟਦਾ ਉਧਰ ਸਾਰੀ ਫੌਜ ਪੈ ਜਾਂਦੀ ਹੈ। ਸਾਰੇ ਬੰਦੇ ਆਪ ਲੱਗੇ ਨੇ ਉਧਰ, ਸਰਪੰਚ ਮਸ਼ੀਨ ਲਾਈ ਖੜਾ ਹੈ।
ਅੱਛਾ ਜੀ।
ਤੇ ਉਹ ਟਰਾਲੀਆਂ ਨਾਲ ਮਿੱਟੀ ਐਂ ਪਵਾਈ ਆਂਦੇ ਨੇ ਉਧਰ। ਬੜੇ ਬੰਦੇ ਅਜੇ ਉਧਰ ਵਾਧੂ ਨੇ, ਇੰਨੀਆਂ ਟਰਾਲੀਆਂ ਲੱਗੀਆਂ।
ਸੋ ਆਪਾਂ ਇੱਥੋਂ ਦਿਖਾ ਦਿੰਨੇ ਆ ਜੀ ਤੁਹਾਨੂੰ ਲੰਮਾ ਜਿਹੜਾ ਉਹ ਦੇਖ ਲਓ, ਉਹ ਦੇਖੀਏ ਤਾਂ ਪਿਛਲੇ ਪਾਸੇ ਦੇਖੋ, ਸਾਰਾ ਪਿੰਡ ਨੀਵਾਂ ਹੈ, ਸਾਰਾ ਨਾਲਾ ਇਹ ਬਣਾਈ ਚ ਹੈ। ਪਸ਼ੂ ਡੰਗਰ ਬਾਹਰ ਕੱਢ ਲਏ ਨੇ, ਕਈ ਘਰ ਵੀ ਖਾਲੀ ਕਰ ਲਏ। ਹੁਣ ਦੇਖੋ ਤੁਸੀਂ ਇਹ ਸਥਿਤੀ ਜਿਹੜੀ ਹੈ, ਨਵਾਂ ਸਲੇਮ ਸ਼ਾਹ ਪਿੰਡ ਹੈ ਇਹ, ਤੇ ਦੇਖੋ ਆਪ ਅੰਦਾਜ਼ਾ ਲਾ ਸਕਦੇ ਹੋ ਕੀ ਕਾਰਨ ਇਹਦਾ। ਸਭ ਤੋਂ ਵੱਡਾ, ਪਿੱਛੇ ਮੀਂਹ ਬੜੇ ਪੈ ਰਹੇ ਨੇ, ਡਰੇਨਾਂ ਦੀ ਸਫਾਈ ਉਸ ਢੰਗ ਦੇ ਨਾਲ ਨਹੀਂ ਹੋਈ, ਡਰੇਨਾਂ ਦੇ ਜਿਹੜੇ ਬੰਨ੍ਹ ਓਨੇ ਮਜ਼ਬੂਤ ਨਹੀਂ ਕੀਤੇ ਗਏ। ਅੱਗੇ ਦਰਿਆ ਜਿਹੜਾ ਉਹ ਪਾਣੀ ਝੱਲ ਨਹੀਂ ਰਿਹਾ, ਜਿੱਥੇ ਪਾਣੀ ਜਾਣਾ ਸੀਗਾ ਉਹ ਵੀ ਓਵਰਫਲੋ ਹੈ। ਸੋ ਕੁੱਲ ਮਿਲਾ ਕੇ ਇਲਾਕੇ ਦੇ ਵਿੱਚ ਹਾਹਾਕਾਰ ਦਾ ਮਾਹੌਲ ਬਣਿਆ ਹੋਇਆ ਹੈ। ਪਰਲੇ ਪਾਸੇ ਜੇਕਰ ਫਾਜ਼ਿਲਕਾ ਤੋਂ ਬਾਂਡੀ ਵਾਲਾ ਪਿੰਡ ਹੈ, ਉਧਰਲੇ ਪਿੰਡ ਨੇ ਜਿਹੜੇ, ਉੱਥੇ ਜਿਹੜੀ ਅਬੁਲ ਖੁਰਾਣਾ ਡਰੇਨ ਹੈ ਉਹ ਵੀ ਟੁੱਟ ਚੁੱਕੀ ਹੈ। ਹੁਣ ਪਿਛਲੇ ਪਾਸੇ ਡਰੇਨਾਂ ਦੇ ਟੁੱਟਣ ਨਾਲ ਜਿਹੜੀ ਹੈ ਸਥਿਤੀ ਬੜੀ ਨਾਜ਼ੁਕ ਹੁੰਦੀ ਜਾ ਰਹੀ ਹੈ। ਮੀਂਹ ਪਿੱਛੇ ਪਏ ਨੇ, ਡਰੇਨਾਂ ਦੀ ਸਫਾਈ ਨਹੀਂ ਹੋਈ। ਕਹਿੰਦੇ ਸੀਗੇ ਜੀ ਡਰੇਨਾਂ ਬੜੀਆਂ ਸਾਫ਼ ਕਰਤੀਆਂ।
ਸਰ, ਸਫਾਈ ਤਾਂ ਗਏ ਨੇ ਕਰ, ਪਰ ਪਾਣੀ
ਪਾਣੀ ਕਦੋਂ ਸਫਾਈ ਵੀ ਹੁਣੇ ਕੀਤੀ ਹੋਣੀ ਹੈ?
ਹਾਂ, ਹੁਣੇ ਕੀਤੀ ਹੈ ਜੇ। ਅਜੇ ਕਰਕੇ ਗਏ ਨੇ, ਮਸ਼ੀਨ ਲੱਗੀ ਰਹੀ ਹੈ।
ਹੈਂ?
ਮਾੜੀ ਮੋਟੀ ਕੀਤੀ ਸੀ, ਮਾੜੀ ਮੋਟੀ, ਪਰ ਜ਼ਿਆਦਾ ਨਹੀਂ ਕੀਤੀ। ਥੋੜਾ ਥੋੜਾ ਸਿੱਟੀ ਬਸ ਮਾਟੀ।
ਅੱਛਾ।
ਮਿੱਟੀ ਕੱਢੀ, ਹੁਣ ਮਾੜੀ ਮਾੜੀ ਕੱਢੀ ਹੈ।
ਹਾਂ, ਹਾਂ।
ਬਸ, ਹੁਣ ਦਿੱਕਤ ਹੋਰ ਕੀ ਗੱਲ ਹੈਗੀ ਸਭ ਚੀਜ਼।
ਹਾਂ, ਹਾਂ।
ਬਸ।
ਐਵੇਂ ਉਹ ਡੱਬ ਜਿਹੀ ਕੱਢੀ ਨੇ, ਹੋਰ ਕੁਛ ਵੀ ਨਹੀਂ ਕੱਢਾ ਨੇ।
ਹਾਂਜੀ।
ਉਹਦਾ ਫਰਾ ਡੱਬ ਜਿਹੀ ਕੱਢੀ ਨੇ ਮਾੜੀ ਮਾੜੀ, ਨਾਲੋਂ ਖੰਭਾਂ ਦੇ ਵਿੱਚੋਂ ਕੁਛ ਵੀ ਨਹੀਂ ਕੱਢਾ ਨੇ ਸੇਮ ਨਾਲੀ ਦੇ।
ਅੱਛਾ।
ਤੇ ਸਾਰੀ ਅੱਗੇ ਭਰੀ ਪਈ ਬੂਟੀ ਨਾਲ, ਹਰ ਜਾਨਵਰ ਨਾਲ ਭਰੀ ਪਈ ਹੈ। ਸੇਮ ਨਾਲਾ ਭਰਾ ਪਿਆ। ਐਡਾ ਫੁੱਲ ਹੋਇਆ ਪਿਆ। ਤੇ ਸਾਨੂੰ ਤਾਂ ਘਰਾਂ ਦਾ ਖਤਰਾ, ਦੇਖੋ ਕੀ ਹਾਲ ਬਣੇ ਪਏ ਸਾਡੇ।
ਹਾਂ, ਹਾਂ।
ਬਾਹਰ ਬੈਠੇ ਆਂ, ਬਾਹਰ ਕੱਢੀ ਜਾਂਦੇ ਆ। ਹਾਂ, ਇਹ ਸਾਡੇ ਤਾਂ ਹਾਲਾਤ ਮਾੜੇ ਨੇ, ਦੇਖੋ ਬੰਨ ਵੇਖੋ ਪਾਣੀ ਕਿਵੇਂ ਹੋਇਆ ਖੜਾ।
ਬਿਲਕੁਲ, ਜਿਹੜੇ ਦਰਿਆ ਦੀ ਮਾਰ ਨਹੀਂ ਹੇਠ ਆਏ ਨਾ, ਉਹ ਆਹ ਜਿਹੜੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਜਿਹੜੇ ਮਾਰ ਦੀ ਹੇਠ ਆ ਰਹੇ ਨੇ। 3-3 ਸਾਲ ਹੋ ਗਏ ਡਰੇਨਾਂ ਦੀ ਸਫਾਈ ਨਹੀਂ ਹੋਈ। ਆ ਹੁਣੇ ਦੱਸ ਰਹੇ ਨੇ, ਉਹ ਦੇਖੋ ਪਰਾਂ ਸਾਫ਼ ਹੀ ਦਿਸਦਾ, ਉਹ ਕਿੱਕਰਾਂ ਦੀਆਂ, ਪਹਾੜੀ ਕਿੱਕਰਾਂ ਦੇ ਵਿਚਾਲੇ ਉਵੇਂ ਤੁਹਾਨੂੰ ਜਿਹੜੇ ਨੇ ਘਾਹ ਵਿੱਚ ਦਿਸੂਗਾ, ਹੇਠਾਂ ਪਾਣੀ ਦੇ ਵਿੱਚ ਦਬ ਗਿਆ। ਤੇ ਆਹ ਤੁਸੀਂ ਦੇਖ ਰਹੇ ਹੋ ਕਿ ਸਫਾਈ ਜਿਹੜੀ ਆ ਬਿਲਕੁਲ ਨਹੀਂ ਹੋਈ। ਸੋ ਮੇਰਾ ਇੰਨਾ ਹੀ ਕਹਿਣੇ, ਅਸੀਂ ਇੱਥੋਂ ਇਜਾਜ਼ਤ ਲੈਂਦੇ ਹਾਂ, ਅੱਗੇ ਵੀ ਜਿਹੜੀ ਅਸੀਂ ਕਵਰੇਜ ਕਰਦੇ ਹਾਂ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਇੱਥੇ ਜਿਹੜਾ ਤੁਸੀਂ ਦੇਖਿਆ ਇਹਨੂੰ ਪਹੁੰਚਾਓ ਅੱਗੇ ਤੱਕ ਜੀ।